ਦੂਜੇ ਸਬਕ ਦੇ ਉੱਤੇ ਅਸੀਂ ਧਿਆਨ ਦਿਆਂਗੇ। ਮੇਰੇ ਨਾਲ ਰਸੂਲਾਂ ਦੇ ਕਿਤਾਬ ਉਹਦੇ ਅੱਠ ਅਧਿਆਏ ਔਰ ਉਸ ਦੇ ਅਸੀਂ ਇੱਕ ਤੋਂ ਤਿੰਨ ਤੱਕ ਪੜ੍ਹਿਆ ਪੜ੍ਹਿਆ ਸੀ, ਉਸ ਨੂੰ ਫੇਰ ਅਸੀਂ ਪੜ੍ਹਾਂਗੇ। ਰਸੂਲਾਂ ਦੇ ਕਿਤਾਬ ਅੱਠ ਦਾ ਇੱਕ ਤੋਂ ਤਿੰਨ ਵਚਨ ਅਤੇ ਉਹਦਾ ਪੰਜ ਵਚਨ ਮੈਂ ਪੜ੍ਹਦਾ, ਤੁਸੀਂ ਸੁਣੀਏ। ਉਸੇ ਦਿਨ ਕਲੀਸਿਆ ਉੱਤੇ ਜਰੂਸ਼ਲਮ ਵਿੱਚ ਸੀ ਜਿਹੜੀ ਵੱਡਾ ਕਸ਼ਟ ਹੋਣ ਲੱਗਾ ਤੇ ਰਸੂਲਾਂ ਤੋਂ ਬਿਨਾਂ ਉਹ ਸਭ ਯਹੂਦੀਆਂ ਤੇ ਸਾਮਰੀਆਂ ਦੇ ਦੇਸ਼ਾਂ ਵਿੱਚ ਖਿੰਡ ਗਏ। ਭਗਤ ਲੋਕ ਇਸਤੀਫਾਨ ਨੂੰ ਦੱਬਿਆ ਅਤੇ ਉਹਦੇ ਲਈ ਵੱਡਾ ਵਰਲਾਵ ਕੀਤਾ। ਪਰ ਸੌਲੁਸ ਕਲੀਸਿਆ ਦਾ ਨਾਸ਼ ਕਰਦਾ ਸੀ ਅਤੇ ਉਹ ਘਰਾਂ ਵਿੱਚ ਵੜ ਵੜ ਕੇ ਮਰਦਾਂ ਤੇ ਤੀਵੀਆਂ ਨੂੰ ਧੂ ਘਸੀਟ ਕੇ ਕੈਦ ਵਿੱਚ ਪਾਉਂਦਾ ਸੀ। ਇਸ ਦੇ ਨਾਲ ਅਸੀਂ ਪੜਾਂਗੇ ਪੰਜ ਵਚਨ। ਅਤੇ ਫਿਲਿਪੁਸ ਨੇ ਸਾਮਰੀਆ ਦੇ ਨਗਰ ਵਿੱਚ ਜਾ ਕੇ ਉਹਦੇ ਅੱਗੇ ਮਸੀਹ ਦਾ ਕੀ ਕੀਤਾ? ਪ੍ਰਚਾਰ ਕੀਤਾ। ਹਾਲੇਲੂਇਆ। ਦੂਸਰਾ ਸਬਕ ਜੋ ਫਿਲਿਪੁਸ ਸਾਨੂੰ ਸਿਖਾਉਂਦਾ ਹੈ, ਬਹੁਤ ਹੀ ਔਖਾ ਸਬਕ ਹੈ, ਇਹ ਬੜਾ ਹੀ ਕਠਿਨ ਸਬਕ ਹੈ। ਫਿਲਿਪੁਸ ਨੇ ਉਸ ਸਮੇਂ ਸੇਵਾ ਦਾ ਆਰੰਭ ਕੀਤਾ, ਫਿਲਿਪੁਸ ਉਸ ਸਮੇਂ ਸਾਮਰੀਆ ਵਿੱਚ ਨਿਕਲਿਆ ਜਦੋਂ ਕਲੀਸਿਆ ਨੂੰ ਸਤਾਇਆ ਜਾ ਰਿਹਾ ਸੀਗਾ, ਜਦੋਂ ਕਲੀਸਿਆ ਸਤਾਓ ਦੇ ਵਿੱਚ ਹੀ ਲੰਘ ਰਹੇ ਸੀ, ਜਦੋਂ ਪੌਲਸ ਸੌਲਸ ਨਾਮੇ ਇੱਕ ਵਿਅਕਤੀ ਕਲੀਸਿਆ ਨੂੰ ਲਿਖਿਆ ਘਰਾਂ 'ਚ ਵੜ ਵੜ ਕੇ ਘਸੀਟ ਕੇ ਉਹਨਾਂ ਨੂੰ ਬਾਹਰ ਲਿਆਂਦਾ ਸੀ ਅਤੇ ਉਹਨਾਂ ਨੂੰ ਕਿੱਥੇ ਸਿੱਟਦਾ ਸੀ? ਜੇਲ੍ਹਾਂ ਵਿੱਚ ਪਾਉਂਦਾ ਸੀ, ਕੈਦ ਵਿੱਚ ਪਾਉਂਦਾ ਸੀ। ਉਸ ਸਮੇਂ ਫਿਲਿਪੁਸ ਨੇ ਦਲੇਰੀ ਦਿਖਾਈ। ਉਸ ਸਮੇਂ ਉਹਨੇ ਪਰਮੇਸ਼ਰ ਤੋਂ ਦਲੇਰੀ ਨੂੰ ਪ੍ਰਾਪਤ ਕਰਕੇ ਸਾਮਰੀਆ ਜਾਣ ਦਾ ਨਿਰਣੇ ਲਿਆ ਔਰ ਸਾਮਰੀਆ ਵਿੱਚ ਜਾ ਕੇ ਉਹਨੇ ਖੁਸ਼ਖਬਰੀ ਦਾ ਕੀ ਕੀਤਾ? ਪ੍ਰਚਾਰ ਕੀਤਾ, ਗਵਾਹੀ ਦਿੱਤੀ। ਅਤੇ ਇਹਦੇ ਵਿੱਚ ਅਸੀਂ ਦੂਜਾ ਸਬਕ ਜੋ ਸਿੱਖਣ ਜਾ ਰਹੇ ਹਾਂ ਉਹ ਹੈ ਚੰਗੇ ਅਤੇ ਮਾੜੇ ਸਮੇਂ ਵਿੱਚ ਪ੍ਰਭੂ ਦੀ ਗਵਾਹੀ ਦਿੰਦੇ ਰਹਿਣਾ। ਚੰਗੇ ਅਤੇ ਮਾੜੇ ਸਮੇਂ ਵਿੱਚ ਪ੍ਰਭੂ ਦੀ ਕੀ ਦਿੰਦੇ ਰਹਿਣਾ?
ਗਵਾਹੀ।
ਚਾਹੇ ਵਕਤ ਚੰਗਾ ਸਾਡੇ ਤੇ, ਚਾਹੇ ਮਾੜਾ ਆ। ਜਦੋਂ ਫਿਲਿਪੁਸ ਖੁਸ਼ਖਬਰੀ ਸੁਣਾਉਣ ਲਈ ਨਿਕਲਿਆ, ਉਸ ਸਮੇਂ ਕਲੀਸਿਆ ਕਿਹਦੇ ਵਿੱਚੋਂ ਲੰਘ ਰਹੀ ਸੀ? ਜਿਵੇਂ ਆਪਾਂ ਗੱਲ ਕੀਤੀ, ਸਤਾਓ ਦੇ ਵਿੱਚੋਂ ਜੀ।
ਸਤਾਵ ਦੇ ਵਿੱਚ।
ਔਰ ਜਿੰਨੇ ਯਰੂਸ਼ਲਮ ਦੇ ਵਿਸ਼ਵਾਸੀ ਸੀ, ਉਹਨਾਂ ਚੋਂ ਬਹੁਤ ਸਾਰੇ ਵਿਸ਼ਵਾਸੀ ਇੱਧਰ ਉੱਧਰ ਅਲੱਗ-ਅਲੱਗ ਨਗਰਾਂ 'ਚ ਜਾ ਕੇ ਭੱਜ ਗਏ ਤੇ ਉਹਨਾਂ ਨੇ ਅਲੱਗ-ਅਲੱਗ ਜਾ ਕੇ ਦੇਸ਼ਾਂ ਦੇ ਵਿੱਚ ਪਨਾਹ ਲੈ ਲਈ। ਪਰ ਫਿਲਿਪੁਸ ਕਿੱਥੇ ਨੂੰ ਆ ਗਿਆ? ਸਾਮਰੀਆ ਨੂੰ ਆ ਗਿਆ।
ਸਾਮਰੀਆ।
ਇਹ ਫਿਲਿਪੁਸ ਲਈ ਚੰਗਾ ਸਮਾਂ ਸੀ?
ਨਹੀਂ।
ਉਹ ਯਰੂਸ਼ਲਮ ਤੋਂ ਚੰਗੀ ਖੁਸ਼ਖਬਰੀ ਲੈ ਕੇ ਨਿਕਲਿਆ? ਨਹੀਂ। ਉਸ ਸਮੇਂ ਇਸਤੀਫਾਨ ਨੂੰ ਪੱਥਰਾਂ ਦੇ ਨਾਲ ਕੀ ਕੀਤਾ ਗਿਆ ਸੀ? ਸ਼ਹੀਦ ਕੀਤਾ ਗਿਆ ਸੀ। ਇਸਤੀਫਾਨ ਘਾਤ ਕੀਤਾ ਗਿਆ ਸੀ। ਇਸਤੀਫਾਨ ਨੂੰ ਪੱਥਰਾਂ ਦੇ ਨਾਲ ਮਾਰ ਦਿੱਤਾ ਗਿਆ ਸੀਗਾ ਅਤੇ ਕਲੀਸਿਆ ਨੂੰ ਪੌਲ ਸੌਲਸ ਨਾਮ ਵਿਅਕਤੀ ਸੁਣਾ ਸਤਾ ਰਿਹਾ ਸੀ, ਜਿਹਨੂੰ ਪੌਲਸ ਵੀ ਕਿਹਾ ਜਾਂਦਾ ਹੈ।
ਲੇਕਿਨ ਉਸ ਸਮੇਂ ਫਿਲਿਪੁਸ ਨੇ ਇਸ ਮਾੜੇ ਵਕਤ ਦੇ ਵਿੱਚ, ਇਸ ਦੁੱਖ ਦੀ ਘੜੀ ਵਿੱਚ ਪ੍ਰਭੂ ਦੀ ਖੁਸ਼ਖਬਰੀ ਸੁਣਾਉਣ ਦਾ ਕੀ ਲਿਆ? ਫੈਸਲਾ ਲਿਆ। ਹਾਲੇਲੂਇਆ। ਅਸੀਂ ਕੀ ਸਿੱਖ ਰਹੇ ਹਾਂ ਦੂਜਾ ਸਬਕ? ਚਾਹੇ ਸਮਾਂ ਸਾਡੇ ਕੋਲ ਚੰਗਾ ਆ ਤੇ ਚਾਹੇ ਮਾੜਾ ਆ, ਸਾਨੂੰ ਖੁਸ਼ਖਬਰੀ ਸੁਣਾਉਣ ਦੇ ਵਿੱਚ, ਗਵਾਹੀ ਦੇਣ ਦੇ ਵਿੱਚ ਲੱਗੇ ਰਹਿਣਾ ਆ। ਸਾਨੂੰ ਸਮੇਂ ਨੂੰ ਨਹੀਂ ਦੇਖਣਾ, ਸਾਨੂੰ ਹਾਲਾਤਾਂ ਨੂੰ ਨਹੀਂ ਦੇਖਣਾ, ਸਾਨੂੰ ਪ੍ਰਭੂ ਦੇ ਉਸ ਹੁਕਮ ਤੇ ਗੌਰ ਕਰਦੇ ਹੋਏ ਅੱਗੇ ਵਧਣਾ ਹੈ। ਜਰੂਸਲਮ ਦੀ ਕਲੀਸਿਆ ਤੇ ਸਤਾਓ ਸੀ, ਉਹ ਬਹੁਤ ਦੁੱਖ ਦਾ ਸਾਹਮਣਾ ਕਰ ਰਹੇ ਸੀ, ਅਤਿਆਚਾਰ ਹੋ ਰਿਹਾ ਸੀ, ਸੰਘਰਸ਼ ਸੀ ਉਹਨਾਂ ਦੀ ਲਾਈਫ ਦੇ ਵਿੱਚ। ਇਹਨਾਂ ਹਾਲਾਤਾਂ ਵਿੱਚ ਫਿਲਿਪੁਸ ਨੇ ਭੱਜਣ ਦੀ ਬਜਾਏ, ਉਹ ਭੱਜ ਸਕਦਾ ਸੀ, ਉਹ ਤੋਂ ਬਹਾਨਾ ਸੀ, ਉਹ ਕਹਿ ਸਕਦਾ ਸੀ ਵੀ ਕਲੀਸਿਆ ਨੂੰ ਬਹੁਤ ਕੀ ਕੀਤਾ ਜਾ ਰਿਹਾ, ਸਤਾਇਆ ਜਾ ਰਿਹਾ, ਮੈਂ ਪ੍ਰਚਾਰ ਕਰਨ ਲਈ, ਮੈਂ ਗਵਾਹੀ ਦੇਣ ਲਈ, ਮੈਂ ਖੁਸ਼ਖਬਰੀ। ਪਰ ਉਹਨੇ ਇਸ ਤਰ੍ਹਾਂ ਨਹੀਂ ਕੀਤਾ। ਉਹਨੇ ਦਲੇਰੀ ਦੇ ਨਾਲ ਭੱਜਣ ਦੀ ਬਜਾਏ ਸਾਮਰੀਆ ਵਿੱਚ ਜਾ ਕੇ ਮਸੀਹ ਯਿਸੂ ਦੀ ਗਵਾਹੀ ਨੂੰ ਬੜੀ ਦਲੇਰੀ ਦੇ ਨਾਲ ਦਿੱਤਾ। ਹਾਲੇਲੂਇਆ। ਪਿਆਰੇ ਭੈਣੋ ਤੇ ਭਰਾਵੋ, ਸਾਨੂੰ ਯਾਦ ਰੱਖਣਾ ਆ। ਕੀ ਯਾਦ ਰੱਖਣਾ ਆ? ਚਾਹੇ ਸਮਾਂ ਸਾਡੇ ਉੱਤੇ ਚੰਗਾ ਆ, ਚਾਹੇ ਸਾਡੇ ਦਿਨ ਚੰਗੇ ਚੱਲ ਰਹੇ ਆ, ਤੇ ਚਾਹੇ ਸਾਨੂੰ ਪ੍ਰਭੂ ਦੀ ਕੀ ਕਰਨੀ ਆ? ਹਾਂ, ਸਾਡੇ ਉੱਤੇ ਚਾਹੇ ਦਿਨ ਚੰਗੇ ਹੋਣ ਚਾਹੇ ਮਾੜੇ ਹੋਣ, ਹਰ ਹਾਲਾਤ ਵਿੱਚ ਯਿਸੂ ਮਸੀਹ ਦੀ ਮੈਨੂੰ ਗਵਾਹੀ ਦਿੰਦੇ ਰਹਿਣਾ ਹੈ। ਕਿਉਂ ਦਿੰਦੇ ਰਹਿਣਾ? ਕਿਉਂਕਿ ਇਹ ਪ੍ਰਭੂ ਯਿਸੂ ਮਸੀਹ ਦੀ ਕੀ ਹੈ? ਆਗਿਆ ਆ। ਕੀ ਉਹਦੀ? ਕਿਉਂ ਗਵਾਹੀ ਦਿੰਦੇ ਰਹਿਣਾ? ਕਿਉਂਕਿ ਉਹਨੇ ਆਖਿਆ, ਜਾਓ ਜਾ ਕੇ ਸਰਬੱਤ ਸ੍ਰਿਸ਼ਟ ਦੇ ਸਾਹਮਣੇ ਮੇਰੀ ਖੁਸ਼ਖਬਰੀ ਦਾ ਕੀ ਕਰੋ? ਪ੍ਰਚਾਰ ਕਰੋ। ਤੁਸੀਂ ਕਿਸ ਤੋਂ ਡਰਦੇ ਹੋ? ਕਹਿੰਦਾ ਉਸ ਤੋਂ ਨਾ ਡਰੋ ਜਿਹੜਾ ਮਨੁੱਖਾਂ ਨੂੰ ਘਾਤ ਕਰ ਸਕਦਾ ਹੈ, ਉਸ ਤੋਂ ਡਰੋ ਜਿਹੜਾ ਦੇਹ ਅਤੇ ਆਤਮਾ ਨੂੰ ਨਰਕ ਵਿੱਚ ਸਿੱਟਣ ਦੀ ਕੀ ਰੱਖਦਾ ਹੈ? ਸਮਰਥ ਰੱਖਦਾ ਹੈ। ਜ਼ਿੰਦਗੀ ਅਤੇ ਮੌਤ ਦੀਆਂ ਕੁੰਜੀਆਂ ਯਿਸੂ ਦੇ ਹੱਥ ਵਿੱਚ ਹੈ। ਔਰ ਅਸੀਂ ਮੌਤ ਨੂੰ ਪਾਰ ਕਰਕੇ ਜੀਵਨ 'ਚ ਕੀ ਕਰ ਗਏ ਹਾਂ? ਪ੍ਰਵੇਸ਼ ਕਰ ਗਏ। ਅਸੀਂ ਕਿਸ ਤੋਂ ਡਰਨਾ? ਤਦੇ ਤਾਂ ਕਹਿੰਦੇ ਸਾਨੂੰ ਮੌਤ ਦੀ ਨਾ ਰਤੀ ਪਰਵਾਹ, ਅਸੀਂ ਛੱਡਾਂਗੇ ਨਾ ਕਦੀ ਤੇਰਾ। ਕੀ ਇਹ ਗੀਤਾਂ ਵਿੱਚ ਹੀ ਹੈ? ਕੀ ਇਹ ਭਜਨਾਂ ਵਿੱਚ ਹੀ ਹੈ? ਜਾਂ ਇਹ ਮੇਰੇ ਜੀਵਨ ਵਿੱਚ ਵੀ ਹੈ ਕਿ ਮੈਨੂੰ ਮੌਤ ਦਾ ਕੀ ਨਹੀਂ ਹੈਗਾ? ਅਸੀਂ ਦੇਖਦੇ ਹਾਂ ਇੱਥੇ ਪਰਮੇਸ਼ਰ ਦੇ ਵਚਨ ਦੇ ਵਿੱਚ ਅਸੀਂ ਗੀਤਾਂ ਭਜਨਾਂ ਨੂੰ ਵੀ ਗਾਉਂਦੇ ਹਾਂ ਕਿ ਸਾਨੂੰ ਮੌਤ ਦੀ ਨਾ ਰਤੀ ਪਰਵਾਹ, ਅਸੀਂ ਛੱਡਾਂਗੇ ਨਾ ਕਦੀ ਤੇਰਾ ਯਹੋਵਾ ਸਾਡੇ। ਅਸੀਂ ਮੌਤ ਦੀਆਂ ਵਾਦੀਆਂ ਨੂੰ ਲੰਘਾਂਗੇ। ਹਾਂਜੀ, ਅਸੀਂ ਮੌਤ ਦੀਆਂ ਵਾਦੀਆਂ ਚੋਂ ਕਦੇ ਡਰਾਂਗੇ ਨਾ ਸੰਗਾਂਗੇ। ਅਸੀਂ ਮੌਤ ਦੀਆਂ ਵਾਦੀਆਂ ਵਿੱਚੋਂ ਲੰਘਦੇ। ਦਾਊਦ ਕਹਿੰਦਾ, ਚਾਹੇ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਕੋਲੋਂ ਕਿਉਂ? ਕਿਉਂਕਿ ਤੂੰ ਮੇਰੇ ਸਾਡੇ ਨਾਲ ਹੈ। ਯਿਸੂ ਨੇ ਆਖਿਆ, ਵੇਖੋ ਮੈਂ ਯੁੱਗ ਦੇ ਅੰਤ ਤੱਕ ਤੁਹਾਡੇ ਨਾਲ ਆ, ਜਾਓ ਜਾ ਕੇ ਮੇਰੀ ਖੁਸ਼ਖਬਰੀ ਦਾ ਕੀ ਕਰੋ। ਅਸੀਂ ਸਮੇਂ ਨੂੰ ਦੇਖੇ ਬੈਠ ਨਹੀਂ ਸਕਦੇ, ਹਾਲਾਤਾਂ ਨੂੰ ਦੇਖੇ ਰੁਕ ਨਹੀਂ ਸਕਦੇ, ਮੌਤ ਦੇ ਡਰ ਤੋਂ ਰੁਕ ਨਹੀਂ ਸਕਦੇ ਅਸੀਂ।
ਅਸੀਂ ਛੁਡਾਏ ਗਏ ਹਾਂ, ਜੀਵਨ ਪਾਏ ਹੋਏ ਲੋਕ ਹਾਂ। ਲੋਕ ਸਾਡੇ ਬਾਰੇ ਕੀ ਵਿਚਾਰ ਕਰਦੇ, ਇਸ ਗੱਲ ਦਾ ਧਿਆਨ ਦੇਣ ਦੀ ਲੋੜ ਨਹੀਂ। ਲੋਕ ਸਾਡੇ ਬਾਰੇ ਕੀ ਕਹਿੰਦੇ, ਇਸ ਗੱਲ ਤੇ ਗੌਰ ਕਰਨ ਦੀ ਲੋੜ ਨਹੀਂ। ਸਾਨੂੰ ਆਪਣੇ ਮਹੱਲੇ, ਸ਼ਹਿਰ, ਨਗਰ, ਜਿੱਥੇ ਵੀ ਮੌਕਾ ਮਿਲਦਾ ਹੈ, ਪ੍ਰਭੂ ਦੀ ਗਵਾਹੀ ਦੇਣ ਦੀ ਲੋੜ ਹੈ। ਪਹਿਲੀ ਸਦੀ ਦੀ ਕਲੀਸਿਆ ਚੈਨ ਵਿੱਚ ਨਹੀਂ ਸੀ, ਆਰਾਮ ਵਿੱਚ ਨਹੀਂ ਸੀ, ਖੁਸ਼ੀ ਵਿੱਚ ਨਹੀਂ ਸੀ। ਉਹ ਸਤਾਅ ਵਿੱਚ ਸੀ, ਸੰਕਟ ਵਿੱਚ ਸੀ, ਪਰੇਸ਼ਾਨੀ ਵਿੱਚ ਸੀ। ਇਹਨਾਂ ਹਾਲਾਤਾਂ ਦੇ ਵਿੱਚ ਫਿਲਿਪੁਸ ਨੇ ਜਾ ਕੇ ਪ੍ਰਭੂ ਯਿਸੂ ਮਸੀਹ ਦੀ ਖੁਸ਼ਖਬਰੀ ਦਾ ਕੀ ਕੀਤਾ? ਪ੍ਰਚਾਰ ਕੀਤਾ। ਉਹਨੇ ਚੰਗੇ ਸਮੇਂ ਦੀ ਕੀ ਨਹੀਂ ਕੀਤੀ?
ਉਡੀਕ ਨਹੀਂ ਕੀਤੀ।
ਉਡੀਕ ਨਹੀਂ ਕੀਤੀ ਵੀ ਸ਼ਾਂਤੀ ਹੋਏਗੀ ਯਰੂਸ਼ਲਮ 'ਚ, ਪੌਲਸ ਨੂੰ ਫੜਿਆ ਜਾਏਗਾ, ਪੌਲਸ ਦੇ ਉੱਤੇ ਕੋਈ ਕੇਸ ਦਰਜਾ ਹੋਏਗਾ, ਫਿਰ ਦੇਖਾਂਗੇ ਜਦੋਂ ਸ਼ਾਂਤੀ ਹੋਏਗੀ ਅਸੀਂ ਜਾ ਕੇ ਕਿਤੇ ਕੀ ਕਰਾਂਗੇ।
ਪ੍ਰਚਾਰ ਕਰਾਂਗੇ।
ਪ੍ਰਭੂ ਯਿਸੂ ਨੇ ਆਖਿਆ, ਜਦੋਂ ਆਤਮਾ ਆਏਗਾ ਤੁਸੀਂ ਸਮਰਥ ਪਾਓਗੇ। ਪਵਿੱਤਰ ਆਤਮਾ ਸਾਨੂੰ ਕੀ ਦਿੰਦਾ ਆ? ਦਲੇਰੀ ਦਿੰਦਾ ਆ, ਸਮਰਥ ਦਿੰਦਾ ਆ। ਸਾਨੂੰ ਸਮੇਂ ਦਾ ਇੰਤਜ਼ਾਰ ਨਹੀਂ ਕਰਨਾ ਵੀ ਦੇਖਦੇ ਹਾਂ ਕਦੋਂ ਮਾਹੌਲ ਚੰਗਾ ਹੁੰਦਾ। ਹੁਣ ਮਾਹੌਲ ਚੰਗਾ ਹੋਣ ਵਾਲਾ, ਹੁਣ ਹਾਲਾਤ ਬਦਲਣੇ ਵਾਲੇ। ਹੁਣ ਬਾਈਬਲ ਕਹਿੰਦੀ ਸਭਨਾ ਚੀਜ਼ਾਂ ਦਾ ਅੰਤ ਕੀ ਹੈ? ਨੇੜੇ ਹੈ। ਰਾਜ ਰਾਜ ਤੇ ਚੜ੍ਹਾਈ ਕਰੇਗਾ, ਦੇਸ਼ ਦੇਸ਼ ਦੇ ਵਿਰੁੱਧ ਹੈ, ਕੌਮ ਕੌਮ ਦੇ ਵਿਰੁੱਧ ਹੈ, ਧਰਮ ਧਰਮ ਦੇ ਵਿਰੁੱਧ ਹੈ। ਹੁਣ ਜ਼ਿਆਦਾ ਤੋਂ ਜ਼ਿਆਦਾ ਭਿਆਨਕ ਹਾਲਾਤ ਹੁੰਦੇ ਜਾ ਰਿਹਾ। ਪਰ ਇਹਨਾਂ ਹਾਲਾਤਾਂ ਵਿੱਚ ਕੀ ਇੱਕ ਮਸੀਹ ਦਾ ਵਿਸ਼ਵਾਸੀ ਜਨ ਚੁੱਪ ਰਹਿ ਸਕਦਾ ਹੈ? ਬਾਈਬਲ ਕਹਿੰਦੀ ਨਹੀਂ। ਉਹਨੇ ਆਖਿਆ ਚਾਨਣ ਨੂੰ ਛੁਪਾਇਆ ਨਹੀਂ ਜਾ ਸਕਦਾ, ਦੀਵਾ ਬਾਲ ਕੇ ਟੋਕਰੇ ਹੇਠ ਥੱਲੇ ਰੱਖਿਆ ਨਹੀਂ ਜਾ ਸਕਦਾ, ਸੱਚਾਈ ਲੁਕੋਈ ਨਹੀਂ ਜਾ ਸਕਦੀ। ਸੱਚਾਈ ਨੂੰ ਦੱਸਣਾ ਪਏਗਾ। ਉਹਦੀ ਜ਼ਿੰਮੇਵਾਰੀ ਉਸ ਵਿਅਕਤੀ ਦੀ ਹੈ ਜਿਹਨੇ ਯਿਸੂ ਮਸੀਹ ਉੱਤੇ ਕੀ ਕੀਤਾ ਆ? ਵਿਸ਼ਵਾਸ ਕੀਤਾ। ਔਰ ਇਹ ਕੰਮ ਉਹਦੇ ਲਈ ਸੌਖਾ ਆ ਜਿਹਨੇ ਪ੍ਰਭੂ ਨੂੰ ਆਪਣਾ ਕੀ ਦਿਖਾਇਆ? ਸਮਰਪਣ ਦਿਖਾਇਆ। ਔਰ ਦੂਜੀ ਗੱਲ, ਉਹ ਹਾਲਾਤਾਂ ਨੂੰ ਨਹੀਂ ਦੇਖਦਾ, ਉਹ ਕੀ ਦੇਖੇਗਾ? ਪ੍ਰਭੂ ਦੇ ਹੁਕਮ ਨੂੰ ਦੇਖੇਗਾ। ਸਾਡੇ ਲਈ ਹਾਲਾਤ ਨਹੀਂ, ਸਾਡੇ ਲਈ ਮਹੱਤਵਤਾ ਕੀ ਹੈ? ਪ੍ਰਭੂ ਦੇ ਹੁਕਮਾਂ ਦੀ ਪਾਲਣਾ ਕਰਨਾ। ਚਲਿਏ, ਲੱਗ ਗਿਆ ਸਮਝ ਆਪਾਂ ਨੂੰ ਦੋ ਸਬਕ ਅਸੀਂ ਕੀ ਸਿੱਖੇ? ਪਹਿਲਾ ਸਬਕ, ਸਾਡੇ ਤੋਂ ਪਰਮੇਸ਼ਰ ਸਮਰਪਣ ਕੀ ਚਾਹੁੰਦਾ? ਹਿਰਦੇ ਚਾਹੁੰਦਾ। ਜਿਹੜਾ ਫਿਲਿੱਪੁਸ ਸੀ ਉਹ ਪ੍ਰਭੂ ਦੇ ਕੰਮਾਂ ਲਈ ਕੀ ਸੀ? ਸਮਰਪਣ।
ਸਮਰਪਿਤ।
ਦੂਸਰਾ, ਉਹਨੇ ਮਾੜੇ ਹਾਲਾਤਾਂ ਵਿੱਚ ਜਾ ਕੇ ਪ੍ਰਭੂ ਦੀ ਕੀ ਦਿੱਤੀ?
ਮਾੜੇ ਗਵਾਹੀ ਦਿੱਤੀ।
ਉਹਨੇ ਚੰਗੇ ਸਮੇਂ ਦਾ ਕੀ ਨਹੀਂ ਕੀਤਾ? ਇੰਤਜ਼ਾਰ ਨਹੀਂ ਕੀਤਾ। ਉਹਨੇ ਜਾ ਕੇ ਯੀਸ਼ੂ ਮਸੀਹ ਦੀ ਖੁਸ਼ਖਬਰੀ ਸੁਣਾਉਣ ਦਾ ਕੀ ਲਿਆ? ਫੈਸਲਾ।